ਰੇਟ
ਅਸੀਂ ਸਾਢੇ ਨੌ ਸੌ ਤੱਕ, ਹਜ਼ਾਰ ਤੱਕ ਪਾਏ।
ਹਜ਼ਾਰ ਤੱਕ ਪਾਈ ਆ।
ਹੂੰ।
ਤੇ ਹੁਣ ਮਤਲਬ ਕਿ ਇਦੂੰ ਡਾਊਨ ਜਾਣ ਦੀ ਸੰਭਾਵਨਾ ਹੈਗੀ ਆ ਰੇਟ ਦੀ?
ਡਾਊਨ ਦੀ ਆ ਜੀ।
ਤੇ
ਐ ਮਾੜਾ ਜਿਹਾ ਦੱਬ ਕੇ ਐ ਮਾੜਾ ਜਿਹਾ ਐਂ ਜ਼ੋਰ ਲਾ ਕੇ।
ਅੱਗੇ ਬੜਾ ਜਾ, ਜ਼ੋਰ ਲਾ ਕੇ ਐ
ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਜਿਵੇਂ ਤੁਸੀਂ ਦੇਖ ਰਹੇ ਹੋਗੇ, ਆਪਾਂ ਤੁਹਾਨੂੰ ਜਿਹੜੀ ਆਪਣੀ ਵੀਡੀਓ ਹੋਊਗੀ ਅੱਜ ਤੂੜੀ ਤੇ ਹੋਊਗੀ ਵੀ ਤੂੜੀ ਕਿਵੇਂ ਪਾਈ ਜਾਂਦੀ ਹੈ ਹਨਾ, ਤੇ ਕਿਵੇਂ ਵੇਚੀ ਜਾਂਦੀ ਹੈ ਤੇ ਕੀ ਰੇਟ ਹੈਗਾ ਤੂੜੀ ਦਾ। ਤੇ ਆਪਾਂ ਉਹਨਾਂ ਨਾਲ ਹੀ ਗੱਲ ਕਰਾਂਗੇ ਅੱਜ ਜਿਹੜੇ ਮਤਲਬ ਕਿ ਤੂੜੀ ਲੈ ਕੇ ਜਾਂਦੇ ਨੇ, ਵੇਚਦੇ ਨੇ, ਕਿੱਥੇ ਵੇਚਦੇ ਨੇਗੇ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਨਾਲੇ ਤੁਹਾਨੂੰ ਇੱਕ ਵਾਰ ਦਿਖਾ ਦੀ ਵੀ ਤੂੜੀ ਦੇਖੋ, ਐਡੀ ਦੂਰੋਂ ਮਿਹਨਤ ਕਰਕੇ ਮਤਲਬ ਕਿ ਲਿਆ ਰਹੇ ਨੇ, ਭਰ ਰਹੇ ਨੇ ਹਨਾ। ਤੇ ਆਜੋ ਆਪਾਂ ਗੱਲਬਾਤ ਕਰਦੇ ਆਂਗੇ ਵੀ ਕੀ ਰੇਟ ਚੱਲੀ ਜਾਂਦਾ ਹੈਗਾ ਤੇ ਕਿਵੇਂ ਪਾਉਂਦੇ ਨੇ ਤੂੜੀ। ਆਜੋ ਦੇਖਦੇ ਹਾਂ ਪਹਿਲਾਂ ਆਪਾਂ ਕਿਵੇਂ ਤੂੜੀ ਪੈ ਰਹੀ ਹੈਗੀ।
ਲਾ ਕੇ ਰੱਖ ਮੜੀ ਬਈ, ਵਜਨ ਪੈ ਜੂ।
ਹੂੰ, ਚੱਲ ਵੀ ਵਾਂਗਰੂ।
ਬਾਜਨ ਨਾਲ ਹੀ ਨੇ ਦੋ ਪੈਸੇ ਤਾਂ।
ਹਾਂ ਹਾਂ
ਹਾਂ, ਆ ਗੱਪੜ ਨਹੀਂ ਬਣਦਾ ਜੀ, ਆਹ ਮਾਲ ਬਹੁਤ ਖਰਾਬ ਪਾ ਦਿੰਦਾ ਆਹ ਬੰਦਾ। ਹੂੰ, ਬਹੁਤ ਦੂਰ ਜਾਣੀ ਹੈਗੀ, ਰਾਜਸਥਾਨ ਜਾਂਦੀ ਹੈ ਜੀ ਇਹ।
ਹਾਂ ਹਾਂ
ਬਾਜਣ ਨਾਲ ਹੀ ਨੇ ਭਾਈ ਚਾਰ ਰੁਪਈਏ
ਹਾਂ।
ਆ।
ਮਾਲ ਸਾਫ ਆ ਭਾਈ, ਦਸ ਰੁਪਏ ਵੱਧ ਚੱਕੀ ਜਾਂਦੀ ਆ।
ਹਾਂ,
ਨਰਮਾ ਕੇ ਦਸ ਰੁਪਏ ਰੇਟ ਘਟ ਜਾਂਦਾ।
ਉਹ ਤਾਂ ਬਈ ਹੁਣ ਘਟੂਗਾ।
ਹਾਂ,
ਉਹਦਾ ਊਂ ਵੀ ਰੇਟ ਥੱਲੇ ਆਈ ਜਾਂਦੇ ਨੇ।
ਹੂੰ,
ਹੁਣ ਤਾਂ ਪ੍ਰਾਈਸ ਟੈਗ ਕਰਕੇ ਰਾਜਸਥਾਨ ਵਾਲਿਆਂ ਨੇ।
ਉਹਦਾ ਪਰਾਲੀ ਆਮ ਹੋ ਰਹੀ ਆ।
ਹੁਣ ਤਾਂ ਪਰਾਲੀ।
ਲੱਤ ਲਾ ਕੇ ਰੱਖੋ ਲੱਤ।
ਹੂੰ, ਐ ਮਾੜਾ ਜਿਹਾ ਦੱਬ ਕੇ ਐ ਮਾੜਾ ਜਿਹਾ ਐਂ ਜ਼ੋਰ ਲਾ ਕੇ, ਮਾੜਾ ਜਿਹਾ ਪੂਰਾ ਦੱਬ ਕੇ ਫੇਰ ਪੈਂਦਾਗਾ ਬਈ ਇਹਦੇ ਚ ਬਾਜਣ।
ਅੱਗੇ ਬੜਾ ਜਾ, ਜ਼ੋਰ ਲਾ ਕੇ ਐ। ਹਾਂ,
ਐ ਐ ਬਾਈ।
ਭਾਂਡਾ ਛੋਟਾ ਡੇਢ ਸੌ ਦੀ ਰਹਿ ਜਾਂਦਾ, ਨਹੀਂ ਤਾਂ ਇਹ ਬਾਜਨ ਵਾਲੀ ਬਈ ਟਰੈਕਟਰ ਲੈ ਕੇ ਆਊਗਾ ਨਾ ਕੁਛ।
ਹਾਂ ਹਾਂ, ਬਾਜਣ ਨਾਲ ਹੀ ਨੇ ਭਾਈ ਚਾਰ ਰੁਪਈਏ।
ਹਾਂ,
ਹੂੰ ਹੂੰ।
ਬਾਹਰ ਪੂਗਾ।
ਹਾਂਜੀ ਦੋਸਤੋ, ਜਿਵੇਂ ਬਾਈ ਤੂੜੀ ਆਪਦੇ ਆਪ ਨਾਲ ਕੰਮ ਕਰਾ ਰਹੇ ਨੇ, ਪਾ ਰਹੇ ਨੇ, ਆਪਾਂ ਬਾਈ ਇਹਨਾਂ ਨੂੰ ਪੁੱਛਦੇ ਹਾਂ ਨਾ ਵੀ ਕੀ ਮਤਲਬ ਕਿ ਤੂੜੀ ਦਾ ਕੀ ਰੇਟ ਚੱਲੀ ਜਾਂਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਕੀ ਨਾਮ ਆ ਤੁਹਾਡਾ, ਨਾਂ ਦੱਸ ਦਿਓ।
ਬਈ ਗੌਰੂ ਆ, ਪਿੰਡ ਜਖੇਪਲਾ ਮੇਰਾ। ਠੀਕ ਆ, ਅਸੀਂ ਤੂੜੀ ਭਰ ਦਿਆਂਗੇ, ਰੋਜ਼ਾਨਾ ਹੀ ਭਰਦੇ ਆਂ।
ਠੀਕ ਹੈ ਬਾਈ, ਠੀਕ ਹੈ,
ਵੀ ਤੂੜੀ ਦਾ ਪਹਿਲਾਂ ਨਾਲੋਂ ਰੇਟ ਘਟ ਗਿਆ।
ਠੀਕ। ਤੂੜੀ ਰੇਟ ਘਟਣ ਦਾ ਕੀ ਕਾਰਨ ਹੋ ਗਿਆ ਤੂੜੀ ਦਾ?
ਘਟਣ ਦਾ ਇਹ ਕਾਰਨ ਆ ਬਈ, ਦੇਖ ਹੁਣ ਜਿੱਥੇ ਤੂੜੀ ਜਾਂਦੀ ਹੈ ਜੈਪੁਰ, ਉਧਰ ਹੁਣ ਲਾ ਲਾ ਵੀ ਮਾਲ ਉਹਨਾਂ ਨੇ ਸਟੈਕ ਕਰ ਰੱਖਿਆ ਹੈਗਾ, ਪਰਾਲੀ ਆ, ਜਿਵੇਂ ਪਰਾਲੀ ਵਾਧੂ ਚੱਲ ਰਹੀ ਆ ਉੱਧਰ, ਬਾਕੀ ਹੁਣ ਫਸਲ ਆਉਣ ਵਾਲੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ। ਤੇ ਬਾਈ ਮਤਲਬ ਕਿ ਮੰਨ ਲਓ ਵੀ ਹੁਣ ਪਹਿਲਾਂ ਤੂੜੀ ਦਾ ਰੇਟ ਵੱਧ ਗਿਆ ਸੀਗਾ ਤੇ ਹੁਣ ਹੁਣ ਘਟ ਗਿਆ ਇੱਕੋ ਲੱਖ। ਘਟਣ ਦਾ ਕਾਰਨ ਤਾਂ ਇਹੀ ਹੈ ਵੀ ਉਹਨਾਂ ਨੇ ਸਟਾਕ ਰੱਖੀ ਹੈ ਹਨਾ।
ਹਾਂ ਜੀ ਹਾਂ, ਸਟਾਕ ਕਰ ਰੱਖੀ ਆ।
ਤੇ ਬਾਕੀ ਗੱਲ ਬਈ ਇਹ ਗੱਲ ਵੀ ਆਪਣੀ ਹਨਾ ਹੈਗੀ ਹੈਗੀ, ਜਿਵੇਂ ਮੰਨ ਲਓ ਹੁਣ ਤੁਸੀਂ ਤੂੜੀ ਲੈ ਕੇ ਕਿੱਥੇ ਕਿੱਥੇ ਜਾਂਦੇ ਹੋ, ਡਿਮਾਂਡ ਕਿੱਥੇ ਕਿੱਥੇ ਹੁੰਦੀ ਹੈ ਤੂੜੀ ਦੀ?
ਜਿਵੇਂ ਜੈਪੁਰ ਆ, ਧੌਲਾ ਫੈਕਟਰੀ ਆ ਜੀ, ਕਾਲੇ ਅੰਬ।
ਠੀਕ ਹੈ। ਠੀਕ ਹੈ। ਤੋਂ ਤੋਂ ਮਤਲਬ ਕਿ ਉਰੋਂ ਮੰਨ ਲਓ ਉਰੋਂ ਤੋਂ ਲਾ ਕੇ ਆਪਣੇ ਹਨਾ ਪਿੰਡ ਤੋਂ ਲਾ ਕੇ ਕਿੰਨੀ ਕੁ ਵਾਟ ਪੈ ਜਾਂਦੀ ਹੈ ਤੂੜੀ ਦੀ?
ਪੰਜ ਸੌ ਕਿਲੋਮੀਟਰ ਪੈ ਜਾਂਦਾ ਬਾਈ।
ਠੀਕ ਹੈ। ਤੇ ਹੁਣ ਬਈ ਇਹ ਮਤਲਬ ਕਿ ਵੱਧ ਤੋਂ ਵੱਧ ਕਿਸਾਨਾਂ ਨੂੰ ਤੁਹਾਡਾ ਕੀ ਕਹਿਣਾ ਵੀ ਕਿੰਨਾ ਰੇਟ ਚੱਲੀ ਜਾਂਦਾ ਤੂੜੀ ਦਾ, ਤੇ ਹੁਣ ਵੀ ਕਿਸਾਨ ਵੀ ਪਾ ਦੇਣ ਤੂੜੀ ਵੱਧ ਤੋਂ ਵੱਧ ਵੀ ਇਹਦਾ?
ਰੇ ਪਾਉਣ ਦਾ ਫਾਇਦਾ ਹੀ ਆ ਬਈ, ਮੂਹਰੇ ਤਿਆਰੀ ਹੈ ਕਣਕ ਦੀ ਦੇਖ
ਠੀਕ ਹੈ, ਮਤਲਬ ਕਿ ਤੂੜੀ ਜਿੰਨੀ ਵੀ ਸਟੋਰ ਕਰੀ ਹੋਈ ਆ ਕਿਸਾਨਾਂ ਨੇ ਵੀ ਉਹ ਆਪਦੀ ਕੱਢ ਦੇਣਾ।
ਵੀ ਪਾਉਣ ਦਾ ਫਾਇਦਾ ਹੁਣ।
ਤੇ ਹੁਣ ਰੇਟ ਕੀ ਚੱਲੀ ਜਾਂਦਾ ਤੂੜੀ ਦਾ ਬਈ?
ਹੁਣ ਛੇ ਸੌ ਸਾਢੇ ਛੇ ਸੌ ਚੱਲ ਰਿਹਾ ਜੀ।
ਸਾਢੇ ਛੇ ਸੌ ਚੱਲੀ ਜਾਂਦਾ। ਪਹਿਲਾਂ ਕਿੰਨਾ ਚੱਲੀ ਜਾਂਦਾ ਸੀਗਾ?
ਹਾਂ, ਪਹਿਲਾਂ ਤਾਂ ਹਜ਼ਾਰ ਤੱਕ ਪਹੁੰਚ ਗਏ ਸੀ ਬਾਈ।
ਹਜ਼ਾਰ। ਤੁਸੀਂ ਨੇ ਕਿੰਨਾ ਪਾਇਆ ਗਾ ਬਈ ਤੂੜੀ ਦਾ ਰੇਟ?
ਅਸੀਂ ਸਾਢੇ ਨੌ ਸੌ ਤੱਕ, ਹਜ਼ਾਰ ਤੱਕ ਪਾਇਆ।
ਹਜ਼ਾਰ ਤੱਕ ਪਾਈ ਆ।
ਹੂੰ,
ਤੇ ਹੁਣ ਮਤਲਬ ਕਿ ਤੂੰ ਡਾਊਨ ਜਾਣ ਦੀ ਸੰਭਾਵਨਾ ਹੈਗੀ ਆ ਰੇਟ ਦੀ?
ਡਾਊਨ ਦੀ ਆ ਜੀ।
ਤੇ ਠੀਕ ਹੈ। ਤੇ ਬਾਈ ਆਪਦਾ ਤੁਸੀਂ ਹਨਾ ਕੰਟੈਕਟ ਨੰਬਰ ਜੋ ਵੀ ਹਨਾ ਦੇਣਾ ਹੈਗਾ ਤੁਸੀਂ ਦੇ ਦਿਓ ਆਪਣਾ ਹਨਾ, ਜੇ ਵੀ ਤੁਹਾਡੇ ਨਾਲ ਸੰਪਰਕ ਕਰਨਾ ਤੂੜੀ ਪਾਉਣ ਵਾਸਤੇ।
ਹਾਂ, ਨੰਬਰ ਜਿਵੇਂ ਚੁਰਾਨਵੇਂ ਛੇ ਸੌ ਪੰਜਾਹ ਸੱਤਰ ਨੌ ਸੌ ਇਕਿਆਸੀ।
ਠੀਕ ਹੈ। ਠੀਕ ਹੈ। ਸਸਤੀ ਤੂੜੀ ਵੀ ਕੁਆਲਿਟੀ ਦੇ ਹਿਸਾਬ ਨਾਲ ਲੈਂਦੇ ਹੋ?
ਕੁਆਲਿਟੀ ਦੇ ਹਿਸਾਬ ਆਇਆ ਬਈ, ਹੁਣ ਜਿਹੜੀ ਅੰਦਰ ਸਾਫ਼ ਤੂੜੀ ਆ ਉਹ ਪੰਜਾਹ ਰੁਪਏ ਸਮਝ ਲਾ ਰੇਟ ਵੱਧ ਹੀ ਮਿਲਦਾ।
ਠੀਕ ਹੈ। ਠੀਕ ਹੈ।
ਜੇ ਹੁਣ ਡਾਊਨ ਆ ਗਈ ਫਿਰ ਹੋਇਆ ਪੰਜਾਹ ਰੁਪਏ ਥੱਲੇ ਆ ਜਾਂਦਾ ਗਾ।
ਠੀਕ ਹੈ। ਠੀਕ ਹੈ ਬਾਈ।
ਤਾਂ ਵੀ ਮੰਨ ਲਾ ਵੀ ਊਂ ਆਮ ਹੀ ਚੱਲੀ ਜਾਂਦਾ ਰੇਟ ਦਾ, ਉਧਰ ਉਧਰ ਹੀ ਫਰਕ।
ਠੀਕ ਹੈ। ਠੀਕ ਹੈ।
ਹਾਂ,
ਹਾਂਜੀ ਦੋਸਤੋ, ਜਿਵੇਂ ਆਪਾਂ ਨੇ ਬਾਈ ਨੂੰ ਆਪਾਂ ਨੂੰ ਦੱਸਿਆ ਹੈਗਾ, ਜਿਵੇਂ ਪਹਿਲਾਂ ਤੂੜੀ ਦਾ ਰੇਟ ਹਜ਼ਾਰ ਰੁਪਏ ਵੀ ਚਲਿਆ ਗਿਆ ਸੀਗਾ ਤੇ ਹੁਣ ਜਿਹੜਾ ਰੇਟ ਆ ਉਹ ਸਾਢੇ ਛੇ ਤੋਂ ਛੇ ਸੌ ਤੇ ਛੇ ਸੌ ਹੋਈ ਹੈਗਾ।
ਛੇ ਸੌ ਤੇ ਸਾਢੇ ਛੇ ਸੌ ਤੱਕ।
ਮਤਲਬ ਕਿ ਉਹ ਵੀ ਤੂੜੀ ਦੀ ਕੁਆਲਿਟੀ ਦੇਖ ਕੇ, ਜਿਵੇਂ ਕੁੱਪ ਵਾਲੀ ਤੂੜੀ ਹੁੰਦੀ ਆ ਉਹ ਅਲੱਗ ਦਾ ਰੇਟ ਆ, ਮੀਂਹ ਪਿਆ ਹੁੰਦਾ ਹਨਾ।
ਹਾਂ ਜੀ ਹਾਂ ਜੀ ਹਾਂ ਜੀ, ਉਹ ਹਾਂ ਉਹਦਾ ਨਰਮਾ ਰੇਟ। ਹਾਂ ਜੀ,
ਤੇ ਬਾਕੀ ਹਨਾ ਵੀ ਆਪਾਂ ਦੇਖਦੇ ਹਾਂ। ਹਾਂਜੀ ਦੋਸਤੋ, ਜੇ ਕਿਸੇ ਨੇ ਮਤਲਬ ਕਿ ਬਾਈ ਨਾਲ ਸੰਪਰਕ ਕਰਨਾ ਤੂੜੀ ਵਾਸਤੇ, ਬਾਈ ਕਿੰਨੇ ਕਿਲੋਮੀਟਰ ਤੇ ਤੱਕ ਜਾ ਸਕਦੇ ਹੋ ਤੁਸੀਂ ਤੂੜੀ ਲੈਣ ਵਾਸਤੇ?
ਤੂੜੀ ਤੀਹ ਪੈਂਤੀ ਕਿਲੋਮੀਟਰ ਚਾਲੀ ਤੱਕ ਜਾਈ ਜਾਂਦੇ ਜੀ।
ਤੀਹ ਕਿਲੋਮੀਟਰ ਚਾਲੀ ਤੱਕ ਜਾਈ ਜਾਂਦੇ ਆ।
ਹਾਂ ਜੀ ਹਾਂ,
ਤੇ ਠੀਕ ਆ। ਇਹ ਟਰਾਲੀ ਬਈ ਕਿੰਨੇ ਟਾਈਮ ਤੱਕ ਭਰ ਦਿੰਦੇ ਹੋ ਤੁਸੀਂ ਮਤਲਬ ਕਿ
ਇਹ ਛੇ ਸੱਤ ਘੰਟੇ ਲੱਗਦੇ ਨੇ ਬਾਈ
ਵੀ ਜੇ ਲਗਾਤਾਰ ਤੂੜੀ ਮਿਲ ਜੇ ਤੁਹਾਨੂੰ?
ਲਗਾਤਾਰ। ਹਾਂ, ਛੇ ਘੰਟੇ ਪੰਜ ਘੰਟੇ 'ਚ ਭਰ ਜਾਂਦੇ।
ਮਤਲਬ ਕਿ ਇੱਕ ਥਾਂ ਹੋਵੇ ਜੇ, ਨਹੀਂ ਇਹ ਮਤਲਬ ਕਿ ਤੁਹਾਨੂੰ ਅਲੱਗ-ਅਲੱਗ ਥਾਂ ਤੇ ਪਾਉਣੀ ਪੈ।
ਹਾਂ, ਇੱਕ ਥਾਂ 'ਤੇ ਅਲੱਗ ਅਲੱਗ 'ਚ ਫਿਰ ਦਸ ਘੰਟੇ ਲੱਗ ਜਾਂਦੇ ਨੇ ਜੀ।
ਠੀਕ ਹੈ। ਵੀ ਜੇ ਅਲੱਗ-ਅਲੱਗ ਥਾਂ ਤੇ ਕਿੰਨਾ ਮਣ ਇਹਦੇ ਚ ਨੀਰਾ ਪੈ ਜਾਂਦਾ ਬਾਈ?
ਹਾਂ ਜੀ ਹਾਂ, ਪੰਜ ਸੌ ਮਣ ਪੈ ਜਾਂਦਾ ਗਾ, ਸਾਢੇ ਚਾਰ ਸੌ ਵੀ ਰਹਿ ਜਾਂਦਾ ਗਾ।
ਠੀਕ ਹੈ ਬਾਈ, ਠੀਕ ਹੈ। ਕਿੰਨੇ ਜਾਣੇ ਹੁੰਦੇ ਹੋ ਬਾਈ ਇਹਦੇ ਚ?
ਹਾਂ ਜੀ, ਅਸੀਂ ਹੁਣ ਪੰਦਰਾਂ ਸੋਲਾਂ ਜਾਣੇ ਹੁੰਦੇ ਬਾਈ।
ਪੰਦਰਾਂ ਸੋਲਾਂ ਜਾਣੇ ਹੁੰਦੇ ਆ।
ਹਾਂ, ਜਿਵੇਂ ਬਾਟ ਅਠਾਰਾਂ ਵੀ ਹੋ ਜਾਂਦੇ ਜੀ।
ਠੀਕ ਹੈ।
ਹਾਂ ਜੀ।
ਹਾਂਜੀ ਦੋਸਤੋ, ਤੇ ਆਜੋ ਆਪਾਂ ਧੰਨਵਾਦ ਜੀ ਸਾਰਿਆਂ ਦਾ ਕਰ ਦਿਆਂਗੇ। ਤੇ ਹੋਰ ਵੀਡੀਓ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਨਾ। ਧੰਨਵਾਦ ਜੀ ਸਾਰਿਆਂ ਦਾ।